ਹਾਂਜੀ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ dera byaas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਵੱਲੋਂ ਆਪਣੀ ਗੱਦੀ ਨੂੰ ਜਸਦੀਪ ਸਿੰਘ ਗਿੱਲ ਨੂੰ ਸੌਂਪ ਦਿੱਤਾ ਗਿਆ ਹੈ। ਇਸ ਉਪਰੰਤ ਦੋ ਦਿਨ ਪਹਿਲਾਂ dera byaas ਦੇ ਵਿੱਚ ਕਾਫੀ ਸੰਗਤਾਂ ਦਾ ਇਕੱਠ ਹੋਇਆ ਸੀ, ਜਿਸ ਨੂੰ ਸੰਬੋਧਿਤ ਕਰਦਿਆਂ ਬਾਬਾ ਗੁਰਿੰਦਰ ਸਿੰਘ ਜੀ ਇਸ ਇਕੱਠ ਵਿੱਚ ਸ਼ਾਮਲ ਹੋਏ ਸਨ ਤੇ ਇਸ ਇਕੱਠ ਦੇ ਦੌਰਾਨ ਇੱਕ ਬੰਦਾ ਉੱਠ ਕੇ ਬਾਬਾ ਜੀ ਨੂੰ ਕਹਿੰਦਾ ਹੈ ਕਿ ਬਾਬਾ ਜੀ, ਤੁਸੀਂ ਜਸਦੀਪ ਸਿੰਘ ਗਿੱਲ ਨੂੰ ਆਪਣੀ ਗੱਦੀ ਕਿਵੇਂ ਦੇ ਸਕਦੇ ਹੋ, ਕਿਉਂਕਿ ਉਹ ਇੱਕ ਕਾਰਪੋਰੇਟ ਘਰਾਣੇ ਤੋਂ ਲੱਗਦੇ ਨੇ, ਉਹ ਬਿਜ਼ਨਸਮੈਨ ਨੇ, ਉਹ ਕਿਵੇਂ ਇਸ ਅਧਿਆਤਮਿਕ ਸਥਾਨ ਨੂੰ ਚਲਾ ਸਕਦੇ ਨੇ? ਉਸ ਤੋਂ ਬਾਅਦ ਬਾਬਾ ਜੀ ਨੇ ਉਸ ਬੰਦੇ ਦੇ ਜਵਾਬ ਦੇ ਵਿੱਚ ਜੋ ਗੱਲਾਂ ਕਹੀਆਂ, ਉਸ ਨੂੰ ਸੁਣ ਕੇ ਸਾਰਿਆਂ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ, ਕਿਉਂਕਿ ਸਾਰਿਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਉੱਠ ਰਿਹਾ ਸੀ ਤੇ ਉਸ ਦਾ ਜਵਾਬ ਬਾਬਾ ਜੀ ਨੇ ਬੜੀ ਹੀ ਨਿਮਰਤਾ ਦੇ ਨਾਲ ਸਾਰਿਆਂ ਨੂੰ ਦਿੱਤਾ। ਬਾਬਾ ਜੀ ਨੇ ਕਿਹੜੀਆਂ ਗੱਲਾਂ ਕਹੀਆਂ, ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਸੁਣ ਸਕਦੇ ਹੋ ਤੇ ਆਪਣੀ ਰਾਏ ਕਮੈਂਟ ਦੇ ਵਿੱਚ ਰੱਖ ਸਕਦੇ ਹੋ।
ਮੈਂ ਵੀ ਕਾਰਪੋਰੇਟ ਸੈਕਟਰ 'ਚ ਰਿਹਾ ਹੈਗਾ, ਮੈਂ ਹੋਟਲ 'ਚ ਕੰਮ ਕੀਤਾ ਹੈਗਾ। ਹੁਣ ਇਹ ਜ਼ਰੂਰੀ ਤਾਂ ਨਹੀਂ ਕਿ ਜੇ ਮੈਂ ਉੱਥੇ ਜਾ ਕੇ ਤਾਂ ਜੇ ਦੂਜੇ ਪੀਂਦੇ ਆ ਤਾਂ ਮੈਂ ਵੀ ਪੀਵਾਂ, ਜੇ ਉਹ ਖਾਂਦੇ ਆ ਤਾਂ ਮੈਂ ਵੀ ਖਾਵਾਂ। ਹੁਣ ਆਪਾਂ ਆਪਣਾ ਬਚਾਅ ਕਰਨਾ, ਆਪਾਂ ਦੂਜਿਆਂ ਦਾ ਠੇਕਾ ਤਾਂ ਨਹੀਂ ਲਿੱਤਾ ਬੇਟਾ।